ਜੇ ਤੁਹਾਡਾ ਭਰਾ ਕਿਸੇ ਵੀ ਕਮੇਟੀ ਦਾ ਮੈਂਬਰ ਹੁੰਦਾ, ਮੇਰਾ ਮੈਂ ਇਸ ਕਾਬਲ ਸੀ ਕਿ ਮੇਰਾ ਸਿਰ ਕਲਮ ਕਰ ਦਿੱਤਾ ਜਾਂਦਾ। ਅੱਗੇ ਤੋਂ ਜੇ ਮੈਂ ਤੁਹਾਡੇ ਹਰ ਸਵਾਲ ਦਾ, ਹਰ ਅੰਦੋਲਨ ਨੂੰ ਮੈਂ ਇੱਕ ਲਫ਼ਜ਼ ਮੇਰਾ ਕੱਢ ਦਿਓ, ਦੂਸਰਾ ਅੰਦੋਲਨ ਆ, ਕਦੀ ਮੈਂ ਖਿਲਾਫ ਬੋਲਿਆ, ਅੱਜ ਹੀ ਮੇਰੀ ਜੀਭ ਕੱਟ ਦਿਓ। ਤੇ ਹੁਣ ਮੇਰੇ ਤੇ ਯਕੀਨ ਕਰ ਲਓ, ਇੱਕ ਵਾਰੀ ਮੈਨੂੰ ਆਸ਼ੀਰਵਾਦ ਦੇ ਦਿਓ। ਸਾਰਾ ਦੁਨੀਆ ਸੁਣਦੀ ਆ, ਆ ਕੱਲਾ ਜੈਤੋ ਨਹੀਂ ਸੁਣਦਾ, ਨੈਟ ਦਾ ਜ਼ਮਾਨਾ ਹੈ, ਸਾਰੀ ਦੁਨੀਆ ਸੁਣਦੀ। ਐਸੇ ਚੁਰਾਹੇ ਚ ਆ ਜਾਊਂਗਾ, ਸਿਰ ਕਲਮ ਕਰ ਦਊਂਗਾ।
ਇੱਕ ਐਂ ਦੱਸੋ ਕਿ ਸਾਡਾ ਕਿਸਾਨਾਂ ਦਾ ਦਿੱਲੀ ਜਾਣਾ ਰਾਈਟ ਨਹੀਂ ਬਣਦਾ? ਹੁਣ ਬਟਾ ਦਿਓ,
ਬੈਰੀਕੇਡ ਹਟਾ ਦਿਓ ਜੀ ਤੁਸੀਂ, ਉਹ ਕਿਸਾਨਾਂ ਨੂੰ ਉਠਾ ਦਿਓ ਜੀ, ਦਿੱਲੀ ਜਾਣ ਦਿਓ, ਐਮਐਸਪੀ ਦੇ ਦਿਓ।
ਬੈਰੀਕੇਡ ਬਟਾ ਦਿਓ।
ਇੱਕ ਵਾਰ ਮੇਰੇ ਤੇ ਯਕੀਨ ਕਰ ਲਓ, ਜੇ ਮੈਂ ਤੁਹਾਡਾ ਵਕੀਲ ਨਾ ਬਣਿਆ ਤਾਂ ਚੁਰਾਹੇ 'ਚ ਸਿਰ ਕਲਮ ਕਰਾ ਦਿਆਂਗਾ। ਇਹ ਬਿਆਨ ਦਿੱਤਾ ਗਿਆ ਹੈ ਭਾਜਪਾ ਉਮੀਦਵਾਰ ਹੰਸਰਾਜ ਦੇ ਵੱਲੋਂ। ਜਿਵੇਂ ਹੀ ਕਿਸਾਨ ਵਿਰੋਧ ਕਰਨ ਲਈ ਪਹੁੰਚੇ ਤਾਂ ਆਪਣੇ ਵਿਰੋਧ ਤੋਂ ਅੱਕੇ ਹੰਸਰਾਜ ਨੇ ਅੱਜ ਕਿਸਾਨਾਂ ਦੇ ਨਾਲ ਸਿੱਧੀ ਗੱਲਬਾਤ ਕਰ ਲਈ। ਉਹਨਾਂ ਕਿਸਾਨਾਂ ਨੂੰ ਇੱਕ ਵਾਰ ਭਰੋਸਾ ਕਰਨ ਦੀ ਅਪੀਲ ਕੀਤੀ। ਇਸ ਦੌਰਾਨ ਹੰਸਰਾਜ ਨੂੰ ਵੀ ਕਿਸਾਨ ਤਿੱਖੇ ਸਵਾਲ ਕਰਦੇ ਹੋਏ ਨਜ਼ਰ ਆਏ ਤੇ ਮੰਗ ਕੀਤੀ ਕਿ ਜੇ ਉਹ ਕਿਸਾਨਾਂ ਦੇ ਹਮਦਰਦ ਨੇ ਤਾਂ ਸ਼ੰਭੂ ਤੇ ਖਨੌਰੀ ਬਾਰਡਰ ਤੋਂ ਬੈਰੀਗੇਟ ਹਟਵਾ ਦੇਣ ਤੇ ਉਹਨਾਂ ਨੂੰ ਐਮਐਸਪੀ ਦਿਵਾਉਣ।
ਗੁਨਾਹਗਾਰ ਕੱਲਾ ਮੋਦੀ ਬਣਿਆ, ਕਾਨੂੰਨ ਸਾਰੇ ਵਜ਼ੀਰਾਂ ਨੇ, ਵਿੱਚ ਸਾਰੇ ਜ਼ਿਮੀਂਦਾਰ, ਮਜ਼ਦੂਰ, ਕਿਸਾਨ ਸਾਰੇ ਐਮਪੀ ਵੀ ਸੀ, ਵਜ਼ੀਰ ਵੀ ਸੀ। ਮੇਰੀ ਬੇਨਤੀ ਸੁਣਨਾ, ਮੇਰੇ ਕਹਿੰਦੇ ਮੈਨੂੰ ਸਾਰੀ ਸਾਰੀ ਸ਼੍ਰੇਣੀਆਂ ਦੇ ਵਜ਼ੀਰ ਵੀ ਸੀ, ਮਿਨਿਸਟਰ ਵੀ ਸੀ, ਐਮਪੀ ਵੀ ਸੀ, ਖੇਤਾਂ ਦੇ ਪੁੱਤ ਕਹਾਉਣ ਵਾਲੇ। ਹਾਂ ਠੀਕ ਹੈ, ਉਹ ਤੁਸੀਂ ਮੇਰੀ ਬੇਨਤੀ ਸੁਣ ਲਓ, ਹੁਣ ਮੇਰੀ ਬੇਨਤੀ ਸੁਣ ਲਓ। ਕਾਸ਼ ਉਹ ਉਦੋਂ ਵਿਰੋਧ ਕਰ ਦਿੰਦੇ ਤੇ ਅੱਜ ਮੋਦੀ ਖਲਨਾਇਕ ਨਾ ਬਣਦਾ। ਉਹਨਾਂ ਨੇ ਉਦੋਂ ਇਹ ਵੀ ਠੋਕ ਦਿੱਤੀ, ਕਹਿਣ ਲੱਗੇ ਮੋਦੀ ਸਾਹਿਬ ਆਹ ਤਾਂ ਤੁਸੀਂ ਕਿਸਾਨਾਂ ਦੀ ਲਾਟਰੀ ਕੱਢ ਦਿੱਤੀ ਆ। ਜਦੋਂ ਆਰਡੀਨੈਂਸ ਜਾਰੀ ਹੋਏ, ਕਾਨੂੰਨ ਪੜਿਆ ਗਿਆ, ਤੁਸੀਂ ਖਿਲਾਫ ਹੋਏ, ਸਾਰਾ ਪੰਜਾਬ ਖਿਲਾਫ ਹੋਇਆ, ਛਿੱਤਰ ਛੁੱਤਰ ਪੈਣ ਲੱਗੇ ਤੇ ਉਹ ਉਹਨਾਂ ਨੂੰ ਛੱਡ ਕੇ ਪਤਾ ਨਹੀਂ ਕਿੱਥੇ ਚਲੇ ਗਏ। ਯੂਪੀ ਚ ਵੀ, ਯੂਪੀ ਵਾਲਿਆਂ ਦੀ ਵੀ ਮੈਂ ਗੱਲ ਕਰੂੰ, ਬਿਹਾਰ ਵਾਲਿਆਂ ਦੀ, ਸਾਰੀ ਸਟੇਟ ਦੀ, ਵਿੱਚੋਂ ਪੰਜਾਬੀਆਂ ਦੀ ਗੱਲ ਕਰੂੰਗਾ ਜਿਨ੍ਹਾਂ ਨੇ ਸਿਰਫ ਆਪਣੀ ਕੁਰਸੀ ਨਾਲ ਪਿਆਰ ਕੀਤਾ। ਜੇ ਤੁਹਾਡਾ ਭਰਾ ਕਿਸੇ ਵੀ ਕਮੇਟੀ ਦਾ ਮੈਂਬਰ ਹੁੰਦਾ, ਮੇਰਾ ਮੈਂ ਇਸ ਕਾਬਲ ਸੀ ਕਿ ਮੇਰਾ ਸਿਰ ਕਲਮ ਕਰ ਦਿੱਤਾ ਜਾਂਦਾ। ਅੱਗੇ ਤੋਂ ਜੇ ਮੈਂ ਤੁਹਾਡੇ ਹਰ ਸਵਾਲ ਦਾ, ਹਰ ਅੰਦੋਲਨ ਨੂੰ ਮੈਂ ਇੱਕ ਲਫ਼ਜ਼ ਮੇਰਾ ਕੱਢ ਦਿਓ, ਦੂਸਰਾ ਅੰਦੋਲਨ ਆ, ਕਦੀ ਮੈਂ ਖਿਲਾਫ ਬੋਲਿਆ, ਅੱਜ ਹੀ ਮੇਰੀ ਜੀਭ ਕੱਟ ਦਿਓ। ਜੇ ਮੈਂ ਕਦੀ ਖਿਲਾਫ ਹੀ ਨਹੀਂ ਚੱਲਿਆ ਤੇ ਹੁਣ ਮੇਰੇ ਤੇ ਯਕੀਨ ਕਰ ਲਓ, ਇੱਕ ਵਾਰੀ ਮੈਨੂੰ ਆਸ਼ੀਰਵਾਦ ਦੇ ਦਿਓ। ਸਾਰਾ ਦੁਨੀਆ ਸੁਣਦੀ ਆ, ਆ ਕੱਲਾ ਜੈਤੋ ਨਹੀਂ ਸੁਣਦਾ, ਨੈਟ ਦਾ ਜ਼ਮਾਨਾ ਹੈ, ਸਾਰੀ ਦੁਨੀਆ ਸੁਣਦੀ। ਐਸੇ ਚੁਰਾਹੇ ਚ ਆ ਜਾਊਂਗਾ, ਸਿਰ ਕਲਮ ਕਰ ਦਊਂਗਾ। ਜੇ ਮੈਂ ਤੁਹਾਡਾ ਵਕੀਲ ਨਾ ਬਣਿਆ, ਤੁਹਾਡਾ ਜੇ ਤੁਹਾਨੂੰ ਫੇਰ ਵੀ ਬਾਰਡਰਾਂ ਤੇ ਜਾਣਾ ਪਿਆ, ਉਸੇ ਦਿਨ ਹੀ ਮੈਂ ਰਿਜ਼ਾਈਨ ਵੀ ਕਰੂੰਗਾ, ਤੁਹਾਡੇ ਵਿੱਚ ਆ ਕੇ ਬਹਿ ਜਾਊਂਗਾ।
ਮੈਂ ਇੰਨੀ ਜੋਗਾ ਹੈ ਨਹੀਂ ਸੀ, ਮੈਨੂੰ ਕਰ ਦਿਓ ਇੰਨੀ ਜੋਗਾ। ਮੇਰੇ ਤੇ ਇੱਕ ਵਾਰੀ ਯਕੀਨ ਕਰ ਲਓ, ਜਿਨ੍ਹਾਂ ਨੇ ਪੰਜਾਬ ਨੂੰ ਮਾਰਿਆ ਉਹਨਾਂ ਨੂੰ ਪੰਜਾਹ ਵਾਰੀ ਜਿਤਾਇਆ ਤੁਸੀਂ। ਇੱਕ ਗਰੀਬ ਕਿਸਾਨ ਖੇਤ ਮਜ਼ਦੂਰ ਦੇ ਬੱਚੇ ਤੇ ਯਕੀਨ ਕਰ ਲਓ। ਅਸੀਂ ਬਾਬਾ ਜੀਵਨ ਸਿੰਘ ਦਾ ਬਾਜਾਂ ਵਾਲੇ ਬਾਪੂ ਨੂੰ ਵੀ ਮੰਨਣ ਵਾਲੇ ਬੰਦੇ ਆ।
ਦੇਖੋ ਜੀ ਇੱਕ ਗੱਲ ਸੁਣ ਲਓ,
ਅਸੀਂ ਤਾਂ ਅਸੀਂ ਤਾਂ ਤੁਹਾਡੇ ਲਈ ਸ਼ਹੀਦ ਹੋ ਜਾਵਾਂਗੇ, ਪਰ ਇੱਕ ਵਾਰੀ ਤੁਸੀਂ ਵੀ ਯਕੀਨ ਕਰੋ।
ਇੱਕ ਮਿੰਟ
ਅਸੀਂ ਉਹ ਲੋਕ ਆ ਜਿਨ੍ਹਾਂ ਨੂੰ ਕਿਹਾ ਰੰਗਰੇਟੇ ਗੁਰੂ ਕੇ ਬੇਟੇ, ਲਾਹਨਤ ਹੈ ਮੇਰੇ। ਇਹ ਕੌਣ ਦੇ ਬਾਜਾਂ ਵਾਲੇ ਬਾਪੂ ਮੈਂ ਹੀ ਗਾਉਂਦਾ ਸੀ ਕੇਸਗੜ੍ਹ ਗੁਰਦੁਆਰਾ ਸਾਹਮਣੇ ਖੜਾ ਹੋ ਕੇ ਪੰਥ ਖਾਲਸਾ ਸਜਾਉਣਾ। ਲੋ ਮੈਂ ਜਿਹਨੂੰ ਜੋ ਮਰਜ਼ੀ ਸੁਝਾਅ ਦੇ ਦਿਓ, ਜਿੱਦਾਂ ਫਤਿਹ ਗਜਾਈ ਸੀ, ਇੱਕ ਇੱਕ ਸੈਕਿੰਡ ਨੂੰ ਮੇਰੇ ਮਗਰ ਤੁਹਾਡਾ ਕਾਲਜਾ ਠੰਡਾ ਮੈਂ ਕਰਦਾ।
ਭਾਈ ਜੀ, ਮੁੱਦੇ ਮੁੱਦੇ ਦੀ ਮੁੱਦੇ ਦੀ ਗੱਲ, ਇੱਕ ਮੁੱਦੇ ਦੀ ਇੱਕ ਐਂ ਦੱਸੋ ਕਿ ਸਾਡਾ ਕਿਸਾਨਾਂ ਦਾ ਦਿੱਲੀ ਜਾਣਾ ਰਾਈਟ ਨਹੀਂ ਬਣਦਾ ਹੁਣ?
ਬਿਲਕੁਲ ਰਾਈਟ ਹੈ।
ਆਹ ਕੰਧਾਂ ਕਿਹਨੇ ਕੱਢੀਆਂ ਜੀ?
ਜਿਹੜੀ ਜਿੱਥੇ ਵੀ ਗਲਤੀ ਹੋਈ ਉਹਦੀ ਮੈਨੂੰ ਮਾਫੀ ਤਾਂ ਨਹੀਂ ਮੰਗਣੀ ਚਾਹੀਦੀ, ਪਰ ਉਹਨਾਂ ਦੇ ਬਿਹਾਫ ਤੇ ਮੈਂ ਮਾਫੀ ਮੰਗਦਾ।
ਸਾਡੇ ਸਾਡੇ ਕਿਸਾਨਾਂ ਦੇ ਜਵਾੜੇ ਪਾੜੇ, ਸਾਡੇ ਕਿਸਾਨ ਦੀਆਂ ਅੱਖਾਂ ਗਈਆਂ।
ਮੈਂ ਕਿਹਾ ਮੈਂ ਗੱਜਿਆ ਕਰੂੰਗਾ ਪਾਰਲੀਮੈਂਟ 'ਚ, ਇੱਕ ਵਾਰੀ ਯਕੀਨ ਤੇ ਕਰ ਲਓ।
ਨਹੀਂ, ਦੇਖੋ ਜੀ, ਸਾਨੂੰ ਪਝੱਤਰ ਸਾਲ ਹੋ ਗਏ ਇਹੀ ਸੁਣਦਿਆਂ ਨੂੰ, ਪਝੱਤਰ ਸਾਲ ਇਹੀ ਸੁਣਦਿਆਂ ਨੂੰ ਹੋ ਗਏ।
ਮੇਰੀ ਮੈਂ ਇੰਨੀ ਜੋਗਾ ਕਦੀ ਹੋਇਆ ਹੀ ਨਹੀਂ ਸੀ। ਪਹਿਲਾਂ ਜਲੰਧਰੋਂ ਹਾਰ ਗਿਆ, ਫਿਰ ਹਾਰ ਗਿਆ, ਫਿਰ ਦਿੱਲੀਓਂ ਜਿੱਤਿਆ।
ਕੱਲਾ ਬੀਜੇਪੀ ਦੀ ਸਰਕਾਰ
ਜਦੋਂ ਵੀ ਮੈਂ ਪੰਜਾਬ ਆਇਆ ਮੈਨੂੰ ਸਜ਼ਾ ਹੀ ਮਿਲੀ ਆ। ਇੱਕ ਵਾਰੀ ਸ਼ਾਬਾਸ਼ ਦੇ ਦਿਓ, ਥਾਪੀ ਦੇ ਦਿਓ, ਤੂੰ ਤਾਂ ਸਾਡਾ ਬੱਚਾ ਆ।
ਉਹ ਉਹ ਬੈਰੀਕੇਡ ਬੈਰੀਕੇਡ ਉਹ ਬੈਰੀਕੇਡ ਪਟਾ ਦਿਓ, ਬੈਰੀਕੇਡ ਪਟਾ ਕੇ ਜਾਣ ਦਿਓ, ਉਹ ਵੋਟਾਂ ਦੇਵਾਂਗੇ।
ਬੈਰੀਕੇਡ ਪਟਾ ਦਿਓ ਜੀ ਤੁਸੀਂ, ਕਿਸਾਨਾਂ ਨੂੰ ਉਠਾ ਦਿਓ ਜੀ, ਦਿੱਲੀ ਜਾਣ ਦਿਓ, ਐਮਐਸਪੀ ਦੇ ਦਿਓ,
ਬੈਰੀਕੇਡ ਪਟਾ ਦਿਓ ਸਾਨੂੰ
ਮੈਂ
ਕਿਸਾਨਾਂ ਨੂੰ ਰੁਜ਼ਗਾਰ ਦੇ ਦਿਓ, ਅੰਦੋਲਨਕਾਰੀ।
ਮੈਂ ਇਹ ਗੱਲ ਕਰਾਂਗਾ ਜਿੰਨੀ ਕੁ ਜੋਗਾ ਮੈਂ ਹੈਗਾ ਆ। ਕੱਲ ਨੂੰ ਵੀ ਮੈਂ ਤੁਹਾਡੇ ਮੱਥੇ ਲੱਗਣਾ। ਜਦੋਂ ਮੇਰੇ ਕੁਛ ਪੱਲੇ ਆ ਗਿਆ, ਮਾੜੀ ਮੋਟੀ ਪਾਵਰ ਜੀ ਆ ਗਈ, ਜੇ ਫੇਰ ਮੈਂ
ਪਾਵਰ ਸੀਗੀ, ਤੁਸੀਂ ਐਮਪੀ ਸੀਗੇ,
ਆਪਾਂ ਪਾਰਲੀਮੈਂਟ 'ਚ ਰਹੇ ਆ ਜੀ, ਰਹੇ ਆ ਪਹਿਲਾਂ
ਐਮਪੀ ਸੀ ਤੇ ਮੈਂ ਤੁਹਾਡੇ ਕਦੀ ਖਿਲਾਫ ਨਹੀਂ ਬੋਲਿਆ। ਮੈਂ ਪਾਰਲੀਮੈਂਟ 'ਚ ਕਿਹਾ ਸੀ ਕਿ ਸਾਨੂੰ ਪਹਿਲਾਂ ਪੁੱਛ ਲੈਂਦੇ, ਸਾਨੂੰ ਪਹਿਲਾਂ ਪੁੱਛਦੇ ਕਾਨੂੰਨ ਬਣਾਉਣ ਤੋਂ।
ਪਾਰਲੀਮੈਂਟ 'ਚ ਰਹੇ। ਤੁਸੀਂ ਗੋਲ ਕੀਤਾ ਜੀ, ਪਹਿਲਾਂ ਗੋਲ ਕੀਤਾ ਤਾਂ
ਉਹ ਗੋਲ ਗੋਲ ਦੀ ਗੱਲ ਕੱਟ ਕੇ ਤੁਹਾਨੂੰ ਸੁਣਾਈ ਜਾ ਰਹੀ ਅੱਗੇ ਤੋਂ ਪਿੱਛੋਂ। ਤੁਹਾਡਾ ਭਰਾ ਕਦੀ ਵੀ ਹੰਕਾਰ 'ਚ ਨਹੀਂ ਬੋਲਿਆ, ਤੁਹਾਡਾ ਬੱਚਾ ਆ।
ਗੱਲ ਇਹ ਆ, ਤੁਸੀਂ ਪਾਰਲੀਮੈਂਟ 'ਚ ਸੀਗੇ। ਪਰ ਸਾਡਾ ਇੱਕ ਮੁੱਦਾ ਜੀ, ਸਾਨੂੰ ਦਿੱਲੀ ਵਾਲੇ ਉਹ ਬਾਰਡਰ ਖੁਲਵਾ ਦਿਓ,
ਉਹ ਮੈਂ ਤੁਹਾਡਾ ਖਾ ਖਾ ਕੇ ਪਲਿਆ ਯਾਰ, ਮੈਂ ਤੁਹਾਡੇ ਨਾਲ ਗੱਦਾਰੀ ਕਰ ਸਕਦਾ?
ਉਹ ਬਾਰਡਰ ਖੁਲਵਾ ਦਿਓ। ਉਹ ਜਿਹੜੀਆਂ ਕੰਧਾਂ ਪੱਟੀਆਂ ਦੇ ਕਿੱਲ ਲੱਗੇ, ਉਹ ਉਹ ਖੁਲਵਾ ਦਿਓ।
ਮੈਂ ਬਾਜਾਂ ਵਾਲੇ ਬਾਪੂ ਦਾ ਆਸ਼ਿਕ ਆ। ਅੱਜ ਇੰਨਾ ਮੈਂ ਕਰਦਾ, ਮੈਂ ਮੈਂ ਹੌਲੀ ਹੌਲੀ ਸੋਹਣੇ ਸਾਲਾਂ ਦਾ ਮੈਂ ਬਹੈਸੀਅਤ ਮੁਜਰਮ ਤੁਹਾਡੀ ਕਚਹਿਰੀ 'ਚ ਪੇਸ਼ ਹੋਇਆ ਕਰਾਂਗਾ।
ਬਸ ਇਹ ਗੱਲ ਆਹ ਗੱਲ ਆ ਜੀ ਸਾਡੀ, ਹੋਰ ਨਹੀਂ ਹੋਰ ਸਾਰਾ ਸਾਂਝਾ, ਸਾਰਾ ਸਾਂਝਾ ਜੀ।
ਵਾਹਿਗੁਰੂ ਜੀ ਕਾ ਖਾਲਸਾ। ਮੇਰੇ ਬਾਜਾਂ ਵਾਲੇ ਮਾਹੀ ਦਾ ਤੇ ਸੋਹਣੇ ਸੰਤ ਸਿਪਾਹੀ ਦਾ ਹੈ ਪੰਥ ਬੇਮਿਸਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ। ਐ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ, ਐ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ, ਮੈਨੂੰ ਤੌਫੀਕ ਦੇ, ਮੈਨੂੰ ਸਮਰੱਥਾ ਦੇ, ਮੈਂ ਆਪਣੇ ਲੋਕਾਂ ਦੇ ਅੱਗੇ ਤੋਂ ਮੱਥੇ ਲੱਗ ਸਕਾਂ, ਮੈਂ ਮੱਥੇ ਲੱਗ ਸਕਾਂ, ਮੈਂ ਮੱਥੇ ਲੱਗ ਸਕਾਂ ਇਹਨਾਂ ਲੋਕਾਂ ਦੇ ਅੱਗੇ ਤੋਂ, ਮੈਨੂੰ ਸਮਰੱਥਾ ਦੇ। ਹੇ ਸੱਚੇ ਪਾਤਸ਼ਾਹ, ਜੇ ਮੇਰੇ ਤੋਂ ਚੇਤਨਾ ਦੇ ਗੁਨਾਹ ਹੋ ਗਏ, ਮੈਨੂੰ ਸਜ਼ਾ ਮਿਲੇ।
ਹੰਸ ਰਾਜ ਨੂੰ ਜਦੋਂ ਤੋਂ ਭਾਜਪਾ ਨੇ ਆਪਣਾ ਉਮੀਦਵਾਰ ਐਲਾਨਿਆ, ਕਿਸਾਨ ਉਹਨਾਂ ਦਾ ਜ਼ਬਰਦਸਤ ਵਿਰੋਧ ਕਰ ਰਹੇ ਨੇ। ਅੱਜ ਵੀ ਹੰਸ ਰਾਜ ਨੇ ਕਿਸਾਨਾਂ ਨੂੰ ਕਿਹਾ ਕਿ ਇੱਕ ਵਾਰੀ ਯਕੀਨ ਤਾਂ ਕਰਨ, ਉਹ ਪਾਰਲੀਮੈਂਟ 'ਚ ਕਿਸਾਨਾਂ ਦੇ ਹੱਕ 'ਚ ਗਰਜਿਆ ਕਰਨਗੇ। ਪਰ ਜਦੋਂ ਕਿਸਾਨਾਂ ਨੇ ਸਵਾਲ ਪੁੱਛਣੇ ਸ਼ੁਰੂ ਕੀਤੇ ਤਾਂ ਹੰਸ ਰਾਜ ਆਪਣੀ ਗੱਲ ਕਹਿ ਕੇ ਉੱਥੋਂ ਤੁਰਦੇ ਬਣੇ ਤੇ ਕਿਸਾਨ ਸਵਾਲ ਕਰਦੇ ਰਹਿ ਗਏ। ਫਿਲਹਾਲ ਦੇਖਣਾ ਹੋਵੇਗਾ ਕਿ ਅੱਜ ਦੀ ਗੱਲਬਾਤ ਤੋਂ ਬਾਅਦ ਕਿਸਾਨ ਹੰਸ ਰਾਜ ਦਾ ਵਿਰੋਧ ਕਰਦੇ ਨੇ ਜਾਂ ਫਿਰ ਪਹਿਲਾਂ ਦੀ ਤਰ੍ਹਾਂ ਹੀ ਜਾਰੀ ਰੱਖਣਗੇ। Bureau report, Punjabi Lok channel.